ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਜਿਹੇ ਦੋਗਲੇ, ਧੋਖੇਬਾਜ਼, ਆਪਣੀ ਪਾਰਟੀ ਨੂੰ ਛੱਡ ਕੇ ਦੂਸਰੀ ਚੋਂ ਖੜਨ ਵਾਲੇ, ਲਾਲਚ ਵਿੱਚ ਆ ਡਰ ਕੇ ਦੇ ਜਿਹੜੇ ਸਿਰ ਤੇ ਖੜਦੇ ਐ, ਉਹਨਾਂ ਲੋਕਾਂ ਨੂੰ ਵੋਟ ਨਾ ਪਾਓ। ਦੇਖੋ, ਪਾਣੀ ਆਉਣ ਤੇ ਮੌਜੇ ਖੁੱਲ੍ਹਣੇ ਚਾਹੀਦੇ, ਅਜੇ ਪਾਣੀ ਨਹੀਂ ਆਇਆ, ਕਿਸੇ ਨੂੰ ਟਿਕਟ ਨਹੀਂ ਮਿਲੀ, ਕੁਛ ਨਹੀਂ ਹੋਇਆ, ਉਂਝੋ ਰੌਲਾ ਬਿਨਾਂ। ਦੇਖੋ, ਮੈਨੂੰ ਲਗਭਗ ਪੰਜਾਹ ਐਨ ਆਰ ਆਈ ਦੇ ਟੈਲੀਫੋਨ ਆਏ ਕਿ ਸਾਡਾ ਘਰ ਖਾਲੀ ਪਿਆ, ਤੁਸੀਂ ਉਹਦੇ 'ਚ ਰਹੋ। ਮੈਂ ਕੋਈ ਕੋਠੀ ਨਹੀਂ ਖਰੀਦੀ, ਨਾ ਹੀ ਕੋਈ ਕਿਰਾਏ ਪਰ ਲਈ ਹੈ। ਮੈਨੂੰ ਤਾਂ ਵੈਸੇ ਹੀ ਲੋਕ ਬਹੁਤ ਘਰ ਦੇ ਰਹੇ ਹੈ। ਬਾਈ ਇਲੈਕਸ਼ਨ 'ਚ ਰਿਹਾ ਇੱਥੇ, ਮੈਂ ਡੇਰਿਆਂ ਵਿੱਚ ਹੀ ਰਿਹਾ। ਮੈਂ ਜਾਂ ਤਾਂ ਗਰੀਬ ਘਰਾਂ 'ਚ ਰਹਿਣਾ ਜਾਂ ਡੇਰਿਆਂ ਵਿੱਚ ਰਹਿਣਾ।
ਸਾਡੇ ਨਾਲ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ। ਚੰਨੀ ਸਾਹਿਬ, ਅੱਜ ਮੁਸਲਮ ਭਾਈਚਾਰੇ ਦੇ ਨਾਲ ਨਮਾਜ਼ ਵੀ ਪੜ੍ਹੀ ਹੈ ਈਦ ਦੇ ਦਰਗਾਹ ਦੇ ਵਿੱਚ ਆ ਕੇ ਜਲੰਧਰ ਦੇ।
ਫਿਲਹਾਲ ਤਾਂ ਸੈਲਫੀਆਂ ਲੈ ਰਿਹਾ ਸਾਰਿਆਂ ਦੇ ਨਾਲ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਜਿਹੜੀ ਈਦ?
ਮੈਂ ਈਦ ਦੇ ਸ਼ੁਭ ਦਿਹਾੜੇ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ। ਇਹ ਪਿਆਰ ਦਾ ਸੁਨੇਹਾ ਦਿੰਦੀ ਹੈ ਈਦ। ਈਦ ਆਪਣੇ ਆਪ ਨੂੰ ਪਵਿੱਤਰ ਔਰ ਡਿਸਿਪਲਿਨ ਔਰ ਮਰਿਆਦਾ ਵਿੱਚ ਰੱਖਣ ਦਾ ਸੁਨੇਹਾ ਦਿੰਦੀ ਹੈ। ਇਸ ਕਰਕੇ ਸਾਨੂੰ ਸਾਰੇ ਧਰਮਾਂ ਦੇ ਨਾਲ, ਸਾਰੇ ਲੋਕਾਂ ਦੇ ਨਾਲ ਪਿਆਰ ਨਾਲ ਰਹਿਣਾ ਚਾਹੀਦਾ ਤੇ ਪਿਆਰ ਦਾ ਹੀ ਸੁਨੇਹਾ ਲੈਣਾ ਚਾਹੀਦਾ।
ਦੇਖਣ ਨੂੰ ਮਿਲਿਆ ਅੱਜ ਮੁਸਲਮਾਨ ਭਾਈਚਾਰੇ ਦੇ ਨਾਲ ਤੁਸੀਂ ਨਮਾਜ਼ ਤੱਕ ਵੀ ਪੜ੍ਹੀ ਹੈ, ਸਾਰੇ ਈਦ ਦੇ ਲੋਕਾਂ ਲਈ ਦੁਆ ਵੀ ਕੀਤੀ ਗਈ ਹੈ।
ਇਹ ਕੋਈ ਪਹਿਲੀ ਵਾਰ ਨਹੀਂ, ਮੈਂ ਹਰ ਈਦ ਤੇ ਈਦਗਾਹ ਦੇ ਵਿੱਚ ਜਾਂਦਾ ਹਾਂ, ਉੱਥੇ ਅਸੀਂ ਨਮਾਜ਼ ਪੜ੍ਹਦੇ ਹਾਂ। ਮੁਸਲਿਮ ਵੀ ਗੁਰਦੁਆਰਾ ਸਾਹਿਬ 'ਚ ਆਉਂਦੇ ਆ, ਅਰਦਾਸ ਕਰਦੇ ਆ, ਮੱਥਾ ਟੇਕਦੇ ਆ। ਇਸੇ ਤਰ੍ਹਾਂ ਸਾਰੇ ਧਰਮਾਂ ਨੂੰ ਇੱਕ ਦੂਜੇ ਨਾਲ ਮਿਲ ਕੇ ਰਹਿਣਾ ਚਾਹੀਦਾ।
ਜੀ, ਇਹ ਦੇਖਿਆ ਜਾਵੇ ਤੇ ਅਦਲਾ ਬਦਲੀ ਬਹੁਤ ਹੋ ਰਹੀ ਹੈ ਕਾਂਗਰਸ ਦੇ ਜਲੰਧਰ ਦੇ ਖਾ ਵਿਕਰਮਜੀਤ ਸਿੰਘ Chaudhary ਅਲਵਿਦਾ ਕਹਿ ਕੇ ਇਹ ਉਹਨਾਂ ਨੇ ਅਸਤੀਫਾ ਦੇ ਦਿੱਤਾ ਗਿਆ।
ਇੱਦਾਂ ਹੈ ਕਿ ਪੰਜਾਬ ਦਾ ਇੱਕ ਬਹੁਤ ਬੜਾ ਵਿਸ਼ਾਲ ਸੱਭਿਆਚਾਰ ਹੈ।
ਜੀ।
ਪੰਜਾਬ ਅਣਖੀਲੇ ਲੋਕਾਂ ਦੀ ਧਰਤੀ ਹੈ। ਪੰਜਾਬ ਦੇ ਲੋਕ ਖੜਨ ਵਾਲੇ ਆ ਇੱਕ ਦੂਜੇ ਦੇ ਨਾਲ। ਇਹ ਜਿਹੜੇ ਲੋਕ ਭੱਜਦੇ ਹੈ, ਜਿਹੜੇ ਲੋਕ ਧੋਖਾ ਦੇ ਕੇ ਦੂਸਰੇ ਪਾਸੇ ਜਾ ਕੇ ਖੜ੍ਹਦੇ ਹੈ, ਫਿਰ ਤੀਸਰੇ ਪਾਸੇ ਖੜ੍ਹਦੇ ਹੈ, ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਜਿਹੇ ਦੋਗਲੇ, ਧੋਖੇਬਾਜ਼, ਆਪਣੀ ਪਾਰਟੀ ਨੂੰ ਛੱਡ ਕੇ ਦੂਸਰੀ ਚੋਂ ਖੜਨ ਵਾਲੇ, ਲਾਲਚ ਵਿੱਚ ਆ ਡਰ ਕੇ ਦੇ ਜਿਹੜੇ ਸਿਰ ਤੇ ਖੜ੍ਹਦੇ ਆ, ਬਹੁਤ ਬੜਾ ਵਿਸ਼ਾਲ ਸੱਭਿਆਚਾਰ ਹੈ।
ਜੀ।
ਪੰਜਾਬ ਅਣਖੀਲੇ ਲੋਕਾਂ ਦੀ ਧਰਤੀ ਹੈ। ਪੰਜਾਬ ਦੇ ਲੋਕ ਖੜਨ ਵਾਲੇ ਆ ਇੱਕ ਦੂਜੇ ਦੇ ਨਾਲ।
ਇਹ ਜਿਹੜੇ ਲੋਕ ਭੱਜਦੇ ਐ, ਜਿਹੜੇ ਲੋਕ ਧੋਖਾ ਦੇ ਕੇ ਦੂਸਰੇ ਪਾਸੇ ਜਾ ਕੇ ਖੜ੍ਹਦੇ ਐ, ਫਿਰ ਤੀਸਰੇ ਪਾਸੇ ਖੜ੍ਹਦੇ ਐ, ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਜਿਹੇ ਦੋਗਲੇ, ਧੋਖੇਬਾਜ਼, ਆਪਣੀ ਪਾਰਟੀ ਨੂੰ ਛੱਡ ਕੇ ਦੂਸਰੀ ਚੋਂ ਖੜ੍ਹਨ ਵਾਲੇ, ਲਾਲਚ ਵਿੱਚ ਆ ਡਰ ਕੇ ਦੇ ਜਿਹੜੇ ਸਿਰ 'ਤੇ ਖੜ੍ਹਦੇ ਐ, ਉਹਨਾਂ ਲੋਕਾਂ ਨੂੰ ਵੋਟ ਨਾ ਪਾਓ, ਚਾਹੇ ਉਹ ਮੈਂ ਹੀ ਕਿਉਂ ਨਾ ਹੋਵਾਂ। ਧੰਨਵਾਦ।
ਉਹਨਾਂ ਦਾ ਨਾਰਾਜ਼ਗੀ, ਉਹਨਾਂ ਨੇ ਇਹ ਵੀ ਕਿਹਾ ਬਿਆਨ ਦੇ ਵਿੱਚ, ਕੇਕ ਕੱਟਿਆ ਗਿਆ, ਉਹਨਾਂ ਨੇ ਲਿਖਿਆ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਹੈ। ਉਹਨਾਂ ਨੇ ਉਹਨਾਂ ਨੇ ਨਾਰਾਜ਼ਗੀ ਵੀ ਜਤਾਈ ਸੋਸ਼ਲ ਮੀਡੀਆ ਦੇ ਵਿੱਚ।
ਦੇਖੋ, ਪਾਣੀ ਆਉਣ ਤੇ ਮੌਜੇ ਖੁੱਲ੍ਹਣੇ ਚਾਹੀਦੇ, ਅਜੇ ਪਾਣੀ ਨਹੀਂ ਆਇਆ, ਕਿਸੇ ਨੂੰ ਟਿਕਟ ਨਹੀਂ ਮਿਲੀ, ਕੁਛ ਨਹੀਂ ਹੋਇਆ, ਉਂਝੋ ਰੌਲਾ ਬਿਨਾਂ ਮਤਲਬ।
ਕੋਠੀ ਦੀ ਕੋਠੀ ਦੀ ਚਰਚਾ ਬੜੀ ਹੋ ਰਹੀ ਹੈ ਚਰਨਜੀਤ ਸਿੰਘ ਚੰਨੀ ਦੀ।
ਦੇਖੋ, ਮੈਨੂੰ ਲਗਭਗ ਪੰਜਾਹ ਐਨ ਆਰ ਆਈ ਦੇ ਟੈਲੀਫੋਨ ਆਏ ਕਿ ਸਾਡਾ ਘਰ ਖਾਲੀ ਪਿਆ, ਤੁਸੀਂ ਉਹਦੇ 'ਚ ਰਹੋ। ਉਹਨਾਂ 'ਚੋਂ ਇੱਕ ਉਹ ਵੀ ਹੋਏਗਾ। ਮੈਂ ਕੋਈ ਕੋਠੀ ਨਹੀਂ ਖਰੀਦੀ, ਨਾ ਹੀ ਕੋਈ ਕਿਰਾਏ ਪਰ ਲਈ ਹੈ, ਮੈਨੂੰ ਤਾਂ ਵੈਸੇ ਹੀ ਲੋਕ ਬਹੁਤ ਘਰ ਦੇ ਰਹੇ ਹੈ। ਦੂਸਰਾ, ਮੈਂ ਪਿਛਲੀ ਵਾਰ ਵੀ ਇਲੈਕਸ਼ਨ ਦੇ ਵਿੱਚ ਇੱਥੇ ਆਇਆ ਸੀ, ਬਾਈ ਇਲੈਕਸ਼ਨ 'ਚ ਰਿਹਾ ਇੱਥੇ, ਮੈਂ ਡੇਰਿਆਂ ਵਿੱਚ ਹੀ ਰਿਹਾ। ਮੈਂ ਜਾਂ ਤਾਂ ਗਰੀਬ ਘਰਾਂ 'ਚ ਰਹਿਣਾ ਜਾਂ ਡੇਰਿਆਂ ਵਿੱਚ ਰਹਿਣਾ। ਜਦੋਂ ਮੈਨੂੰ ਜਿੱਥੇ ਦੇ ਵੀ ਲੋਕ ਚੁਣਨਗੇ, ਜਿੱਥੇ ਵੀ ਟਿਕਟ ਦੇਗੀ, ਫਿਰ ਉੱਥੇ ਰਹਾਂਗਾ ਪੱਕਾ।
ਉਹ ਕਹਿੰਦੇ ਖਾਸ ਹੈਗੇ ਚਰਨਜੀਤ ਸਿੰਘ, ਮੈਂ ਉਹਨਾਂ ਨੂੰ ਕਿਉਂ ਦਿੱਤੀ ਹੈ।
ਬਈ ਮੈਂ ਤਾਂ ਸਭ ਦਾ ਖਾਸ ਹਾਂ, ਦੇਖੋ ਇਹਨਾਂ ਦਾ ਖਾਸ ਨਹੀਂ ਹੈ।
ਸੈਲਫੀਆਂ ਕਰਦੇ ਨਜ਼ਰ ਆਏ ਹੋ ਤੁਸੀਂ, ਕਿਹੜਾ ਸੈਲਫੀਆਂ ਦੇ ਵਿੱਚ
ਸਾਰੇ ਜਾਣੇ ਸੈਲਫੀਆਂ ਕਰ ਰਹੇ, ਪਿਆਰ ਦਿਖਾ ਰਹੇ।
ਕੀ ਹੁਣ ਚਰਚਾ ਬੜੀ ਚੱਲ ਰਹੀ ਹੈ, ਚਰਨਜੀਤ ਸਿੰਘ ਚੰਨੀ ਹੁਣ ਜਲੰਧਰ ਤੋਂ ਵਿੱਚ ਲੜਨਗੇ ਹੱਲ?
ਇਹ ਮੈਨੂੰ ਪਤਾ ਨਹੀਂ, ਇਹ ਪਾਰਟੀ ਨੇ ਲੜਾਣਾ, ਕਿੱਥੇ ਲੜਾਣਾ ਉਹ ਪਾਰਟੀ ਜਾਣਦੀ ਹੈ।
ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ ਸਾਬਕਾ ਸੀਐਮ ਦੇ ਨਾਲ, ਉਹਨਾਂ ਨੇ ਜੋ ਦੱਸਿਆ ਅੱਜ ਮੁਸਲਮਾਨ ਭਾਈਚਾਰੇ ਦੇ ਨਾਲ ਜੋ ਨਮਾਜ਼ ਪੜ੍ਹਦੇ ਨਜ਼ਰ ਆਏ ਨੇ ਤੇ ਉੱਥੇ ਸੈਲਫੀਆਂ ਕਰਦੇ ਨਜ਼ਰ ਆਏ ਨੇ, ਤੇ ਉਹਨਾਂ ਨੇ ਕਿਹਾ ਜੋ ਪਾਰਟੀ ਕਿਸੇ ਨੂੰ ਵੀ ਟਿਕਟ ਦਿੰਦੀ ਹੈ ਤੇ ਉਸ ਦੇ ਨਾਲ ਮੈਂ ਉਹਨਾਂ ਦੇ ਨਾਲ ਖੜ ਕੇ ਲੋਕਾਂ ਦੇ ਕੋਲ ਵੋਟ ਮੰਗਾਂਗਾ। ਕੈਮਰਾਮੈਨ ਸੰਦੀਪ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।